ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ, ਜਿਨ੍ਹਾਂ ਨੇ ਜਦੋਂ ਬਿਜਾਈ ਦੇ ਟਾਈਮ ਜੇ ਤੁਹਾਨੂੰ ਡੀਏਪੀ ਨਹੀਂ ਮਿਲਿਆ ਤੇ ਤੁਸੀਂ ਕਣਕ ਦੀ ਬਿਜਾਈ ਦੇ ਸਮੇਂ ਡੀਏਪੀ ਖੇਤ ਦੇ ਵਿੱਚ ਨਹੀਂ ਪਾਇਆ ਤੇ ਤੁਹਾਡੀ ਕਣਕ ਜਿਹੜੀ ਡੀਏਪੀ ਦੀ ਘਾਟ ਦਿਖਾ ਰਹੀ ਹੈ, ਤੇ ਅੱਜ ਆਪਾਂ ਤੁਹਾਨੂੰ ਦੱਸੂਗੇ ਵੀ ਆਪਾਂ ਕਿਵੇਂ ਜਿਹੜੀ ਡੀਏਪੀ ਦੀ ਘਾਟ ਹੈ ਉਹ ਪੂਰੀ ਕਰ ਸਕਦੇ ਹੈ। ਤੇ ਸਸਤਾ ਜਿਹਾ ਫਾਰਮੂਲਾ ਹੈ, ਕੋਈ ਬਹੁਤਾ ਮਹਿੰਗਾ ਵੀ ਹੈ ਨਹੀਂ। ਤੇ ਜਿਹੜੀ ਫਾਸਫੋਰਸ ਦੀ ਯਾਨੀ ਕਿ ਡੀਏਪੀ ਦੀ ਘਾਟ ਹੈ, ਤੁਹਾਡੀ ਕਣਕ ਦੇ ਵਿੱਚੋਂ ਬਿਲਕੁਲ ਵੀ ਖਤਮ ਹੋ ਜੂਗੀ ਤੇ ਤੁਹਾਨੂੰ ਸ਼ਾਨਦਾਰ ਨਤੀਜੇ ਮਿਲਣਗੇ। ਤੇ ਵੀਡੀਓ ਨਾਲ ਬਣੇ ਰਹੋ, ਵੀਡੀਓ ਪੂਰੀ ਦੇਖਿਓ। ਹੁਣ ਕਣਕ ਦੇ ਵਿੱਚ ਜਿਹੜੀ ਆਪਾਂ ਡੀਏਪੀ ਦੀ ਘਾਟ ਆ ਉਹ ਪੂਰੀ ਕਿਵੇਂ ਕਰਨੀ ਹੈ? ਪਹਿਲਾ ਨੰਬਰ, ਆਪਾਂ ਕਦੇ ਵੀ ਜੇ ਆਪਣੀ ਕਣਕ ਦਬ ਰਹੀ ਹੈ, ਉਹਦੇ ਵਿੱਚ ਡੀਏਪੀ ਦੀ ਘਾਟ ਆਪਾਂ ਨੂੰ ਦਿਖ ਰਹੀ ਹੈ, ਤਾਂ ਜਿਹੜੇ ਯੂਰੀਆ ਹੈ ਉਹ ਵੱਧ ਨਾ ਪਾਓ, ਵੱਧ ਮਾਤਰਾ ਦੇ ਵਿੱਚੋਂ ਨਾ ਪਾਓ ਵੀ ਆਪਣੀ ਕਣਕ ਦੇ ਵਿੱਚ ਆਪਾਂ ਡੀਏਪੀ ਨਹੀਂ ਪਾਇਆ ਤੇ ਇਸ ਵਾਰ ਆਪਾਂ ਕਣਕ ਨੂੰ 2 ਗੱਟੇ ਯੂਰੀਏ ਦੇ ਵੱਧ ਦਊਗੇ। ਉਹਦੇ ਨਾਲ ਆਪਣਾ ਕੋਈ ਬੈਨੀਫਿਟ ਨਹੀਂ ਹੋਣਾ, ਕਿਉਂਕਿ ਜਿਹੜਾ ਯੂਰੀਏ ਨੇ ਕੰਮ ਕਰਨਾ ਉਹਨੇ ਸਿਰਫ ਨਾਈਟ੍ਰੋਜਨ ਆਪਣੀ ਪੂਰੀ ਕਰਨੀ ਹੈ। ਜਿਹੜਾ ਫਾਸਫੋਰਸ ਤੱਤ ਹੈ ਜਿਹੜਾ ਡੀਏਪੀ, ਉਹਨੇ ਯੂਰੀਏ ਨੇ ਨਹੀਂ ਪੂਰਾ ਕਰਨਾ, ਉਹਨੇ ਸਿਰਫ ਆਪਣਾ ਨਾਈਟ੍ਰੋਜਨ ਦੀ ਘਾਟ ਆਪਣੀ ਕਣਕ ਦੇ ਵਿੱਚ ਪੂਰੀ ਕਰਨੀ ਹੈ। ਨਾਈਟ੍ਰੋਜਨ ਵੱਧ ਨਾ ਪਾਓ, ਜਿੰਨੀ ਤੁਹਾਡੀ ਕਣਕ ਨੂੰ ਲੋੜ ਹੈ ਤੁਹਾਡੇ ਖੇਤ ਦੇ ਅਨੁਸਾਰ, ਜਿੰਨੀ ਤੁਸੀਂ ਪਿਛਲੇ ਸਾਲਾਂ ਦੇ ਵਿੱਚ ਵਰਤ ਰਹੇ ਹੋ, ਉਨੀ ਉਹ ਨਾਈਟ੍ਰੋਜਨ ਆਪਣੀ ਕਣਕ ਨੂੰ ਦਿਓ, ਯੂਰੀਆ ਦਿਓ, ਵੱਧ ਮਾਤਰਾ ਦੇ ਵਿੱਚ ਨਾ ਪਾਓ। ਤੇ ਹੁਣ ਜਿਹੜੀ ਆਪਾਂ ਘਾਟ ਹੈ ਫਾਸਫੋਰਸ ਦੀ ਪੂਰੀ ਕਿਵੇਂ ਕਰਨੀ ਹੈ? ਹੁਣ ਜਿਹੜੇ ਕਿਸਾਨ ਭਰਾਵਾਂ ਨੇ ਜਿਹੜੀ ਰਹਿੰਦ ਖੂੰਹਦ ਆਪਣੀ ਝੋਨੇ ਦੀ ਜਿਹੜੀ ਪਰਾਲੀ ਆਪਾਂ ਸਾਰੀ ਵਿੱਚ ਵਾਹੀ ਹੈ ਤੇ ਗੱਠਾ ਬਣਾ ਕੇ ਆਪਾਂ ਆਪਣੇ ਖੇਤ ਦੇ ਵਿੱਚੋਂ ਨਹੀਂ ਚੁਕਾਈ, ਤੇ ਲਗਾਤਾਰ 2 ਤੋਂ 3 ਸਾਲ ਪਹਿਲਾਂ ਦੇ ਆਪਾਂ ਪਰਾਲੀ ਵਿੱਚ ਵਾਹ ਰਹੇ ਹਾਂ, ਉਹਨਾਂ ਦੇ ਜਿਹੜੇ ਖੇਤ ਦੇ ਵਿੱਚ, ਉਹਨਾਂ ਖੇਤਾਂ ਦੇ ਵਿੱਚ ਜਿਹੜੀ ਆਪਾਂ ਨੂੰ ਡੀਏਪੀ ਦੀ ਘਾਟ ਹੈ ਉਹ ਘੱਟ ਦੇਖਣ ਨੂੰ ਮਿਲੂਗੀ, ਕਿਉਂਕਿ ਉਹਨਾਂ ਖੇਤਾਂ ਦੇ ਵਿੱਚ ਜਿਹੜੀ ਆਪਾਂ ਰਹਿੰਦ ਖੂੰਹਦ ਜ਼ਮੀਨ ਦੇ ਵਿੱਚ ਵਾਹ ਰਹੇ ਹੈ, ਉਹ ਜ਼ਮੀਨ ਦੇ ਵਿੱਚ ਸਾਰੇ ਤੱਤ ਹੈਗੇ ਨੇ ਤੇ ਪਰਾਲੀ ਆਪਾਂ ਨੂੰ ਗਲ ਕੇ ਸੜ ਕੇ ਰੂੜੀ ਦਾ ਕੰਮ ਦਿੰਦੀ ਹੈ ਤੇ ਸਾਰੇ ਤੱਤ ਉਹਨਾਂ ਖੇਤਾਂ ਦੇ ਵਿੱਚ ਹੈਗੇ ਨੇ। ਹੁਣ ਜਿਨ੍ਹਾਂ ਖੇਤਾਂ ਦੇ ਵਿੱਚ ਫਾਸਫੋਰਸ ਦੀ ਡੀਏਪੀ ਦੀ ਘਾਟ ਆ ਰਹੀ ਹੈ, ਤੁਸੀਂ ਕੀ ਕਰਨਾ ਹੈ? ਪਹਿਲਾ ਪਾਣੀ ਲਾਉਣ ਤੋਂ ਬਾਅਦ ਜਦੋਂ ਆਪਾਂ ਕਣਕ ਨੂੰ ਪਹਿਲਾ ਪਾਣੀ ਲਾਤਾ, ਉਹਦੇ ਤੋਂ ਬਾਅਦ ਜਦੋਂ ਆਪਣੇ ਖੇਤ ਦੇ ਵਿੱਚ ਪੈਰ ਖੜ੍ਹਨ ਲੱਗ ਜਾਵੇ, ਖੇਤ ਆਪਣਾ ਵੱਤ ਆ ਜਾਵੇ, ਫਿਰ ਆਪਾਂ ਸਿਰਫ ਸਪਰੇਅ ਕਰਨੀ ਹੈ। ਸਪਰੇਅ ਆਪਾਂ ਕਿਹੜੀ ਕਰਨੀ ਹੈ? ਸਪਰੇਅ ਆਪਾਂ ਕਰਨੀ ਹੈ NPK 05234। ਹੁਣ ਮੈਂ ਪਹਿਲਾਂ ਤੁਹਾਨੂੰ ਦੱਸ ਦਵਾਂ, ਇਹਦੇ ਵਿੱਚ ਜਿਹੜਾ ਨਾਈਟ੍ਰੋਜਨ ਹੈ ਉਹ 0% ਹੈ ਅਤੇ ਜਿਹੜੀ ਫਾਸਫੋਰਸ ਹੈ, DAP ਦੀ ਮਾਤਰਾ ਹੈ ਉਹ 52% ਇਹਦੇ ਵਿੱਚ ਫਾਸਫੋਰਸ ਹੈ ਅਤੇ ਨਾਲ ਇਹਦੇ ਐਡ ਪੋਟਾਸ਼ ਹੈ, 45% ਪੋਟਾਸ਼ ਹੈ ਇਹਦੇ ਵਿੱਚ ਐਡ। ਅਤੇ ਇਹ ਜੇ ਆਪਾਂ ਆਪਣੀ ਕਣਕ ਦੇ ਵਿੱਚ ਸਪਰੇਅ ਕਰ ਦੂਗੇ, ਆਪਣੀ ਜਿਹੜੀ ਫਾਸਫੋਰਸ ਦੀ ਘਾਟ ਹੈ DAP ਦੀ, ਉਹ ਵੀ ਪੂਰੀ ਕਰੂਗੀ ਅਤੇ ਨਾਲ ਜਿਹੜੀ ਪੋਟਾਸ਼ ਤੱਤ ਦੀ ਘਾਟ ਹੈ, ਪੋਟਾਸ਼ ਦੀ ਘਾਟ ਹੈ, ਉਹ ਵੀ ਆਪਣੀ ਕਣਕ ਦੇ ਵਿੱਚ ਪੂਰੀ ਕਰੂਗੀ। ਅਤੇ ਇਹਦੇ ਤੋਂ ਆਪਾਂ ਨੂੰ ਦੋ ਬੈਨੀਫਿਟ ਮਿਲਣਗੇ। ਅਤੇ ਸਪਰੇਅ ਜਦੋਂ ਵੀ ਤੁਸੀਂ ਕਰਨੀ ਹੈ ਤਾਂ 150 ਤੋਂ 200 ਲੀਟਰ ਪਾਣੀ ਦੇ ਨਾਲ ਕਰੋ, 100 ਲੀਟਰ ਪਾਣੀ ਕਦੇ ਵੀ ਨਾ ਕਰੋ, ਕਿਉਂਕਿ ਜੇ ਤੁਸੀਂ ਘੱਟ ਪਾਣੀ ਵਰਤੋਗੇ ਤਾਂ ਜਿਹੜੀ ਆਪਣੀ ਕਣਕ ਦੀ ਨੋਕਾ ਹੈ ਉਹ ਸੜ ਸਕਦੀ ਹੈ। ਤਾਂ ਕਰਕੇ 150 ਤੋਂ 200 ਲੀਟਰ ਪਾਣੀ ਵਰਤੋ ਸਪਰੇਅ ਕਰਨ ਸਮੇਂ। ਅਤੇ ਇੱਕ ਸਪਰੇਅ ਇਹਦੀ ਤੁਸੀਂ NPK 05234 ਦੀ ਪਹਿਲੇ ਪਾਣੀ ਤੋਂ ਬਾਅਦ ਕਰਨੀ ਹੈ, ਯਾਨੀ ਕਿ ਜੇ ਆਪਾਂ 28 ਤੋਂ 30 ਦਿਨ 'ਤੇ ਕਣਕ ਨੂੰ ਪਾਣੀ ਦਊਗੇ ਤਾਂ ਆਪਣੀ 40 ਦਿਨ ਤੋਂ ਪਹਿਲਾਂ ਪਹਿਲਾਂ ਸਪਰੇਅ ਹੋ ਜੂਗੀ। ਅਤੇ ਦੂਜੀ ਸਪਰੇਅ ਜੇ ਤੁਹਾਡੇ ਖੇਤ ਦੇ ਵਿੱਚ ਜ਼ਿਆਦਾ ਘਾਟ ਹੈ ਅਤੇ ਦੂਜੀ ਸਪਰੇਅ ਤੁਸੀਂ ਕਰਨੀ ਹੈ 55 ਦਿਨਾਂ 'ਤੇ। ਜਦੋਂ ਆਪਣੀ ਕਣਕ 55 ਦਿਨਾਂ ਦੀ ਹੋ ਗਈ, ਇੱਕ ਸਪਰੇਅ ਆਪਾਂ 05234 NPK ਦੀ ਉਦੋਂ ਕਰ ਦੇਣੀ ਹੈ ਅਤੇ ਦੋ ਸਪਰੇਹਾਂ ਤੁਸੀਂ ਕਰਨੀਆਂ ਹੈ। ਅਤੇ ਜੇ ਤੁਹਾਡੀ ਜ਼ਮੀਨ ਦੇ ਵਿੱਚ ਜਾਂ ਕਣਕ ਦੇ ਵਿੱਚ ਘੱਟ ਘਾਟ ਹੈ ਤਾਂ ਤੁਹਾਡਾ ਇੱਕ ਸਪਰੇਅ ਦੇ ਨਾਲ ਵੀ ਸਰ ਸਕਦਾ ਹੈ। ਜੇ ਤੁਹਾਨੂੰ ਦਿਖ ਰਿਹਾ ਹੈ ਵੀ ਘਾਟ ਥੋੜ੍ਹੀ ਜਿਹੀ ਹੈਗੀ ਹੈ, ਫਿਰ ਤੁਸੀਂ ਦੋ ਸਪਰੇਆਂ ਕਰ ਸਕਦੇ ਹੋ। ਇਹਦੇ ਸਪਰੇਅ ਦੇ ਤੁਹਾਨੂੰ ਸ਼ਾਨਦਾਰ ਰਿਜ਼ਲਟ ਮਿਲਣਗੇ, ਕਣਕ ਫਟਾਰਾ ਕਰੂਗੀ ਅਤੇ ਰੰਗ ਰੂਪ ਦੇ ਵਿੱਚ ਦੇਖਣ ਨੂੰ ਚੰਗੀ ਲੱਗੂਗੀ ਅਤੇ ਜਿਹੜੀ ਝਾੜ ਦੇ ਵਿੱਚ ਹੈ ਪੋਟਾਸ਼ ਅਤੇ DAP ਦੀ ਘਾਟ ਤੁਹਾਡੀ ਪੂਰੀ ਹੋ ਜਾਊਗੀ, ਕਿਸੇ ਵੀ ਤਰੀਕੇ ਦੀ ਜ਼ਮੀਨ ਦੇ ਵਿੱਚ ਘਾਟ ਨਹੀਂ ਰਹੂਗੀ, ਫਸਲ ਤੁਹਾਡੀ ਸ਼ਾਨਦਾਰ ਹੋਊਗੀ ਅਤੇ ਝਾੜ ਦੇ ਵਿੱਚ ਵੀ 3 ਤੋਂ 4 ਕੁਆਂਟਲ ਦਾ ਵਾਧਾ ਹੋਊਗਾ। ਅਤੇ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ ਜੀ। ਮਿਲਦੇ ਆ ਫਿਰ ਕੋਈ ਹੋਰ ਨਵੀਂ ਵੀਡੀਓ ਦੇ ਵਿੱਚ।